ਲਓ ਜੀ, ਆਪਾਂ ਪਹੁੰਚ ਗਏ ਟਾਹਲੀਆਣਾ ਸਾਹਿਬ ਗੁਰਦੁਆਰਾ ਵਿਖੇ। ਲਓ ਜੀ, ਇੱਥੇ ਹੁੰਦੀ ਹੈ ਦੇਗ ਤੇ ਆਪਾਂ ਵੀ ਦੇਗ ਲੈਤੀ ਲਾਈਨ ਵਿੱਚ ਲੱਗ ਕੇ। ਸਾਰੀ ਸੰਗਤ ਲਾਈਨਾਂ ਵਿੱਚ ਲੱਗੀ ਹੋਈ ਹੈ ਦੇਗ ਲੈਣ ਵਾਸਤੇ ਤੇ ਆਪਾਂ ਵੀ ਲਾਈਨ ਦੇ ਵਿੱਚ ਲੱਗ ਗਏ। ਅੱਜ ਨਾਲੇ ਤਾਂ ਨਵਾਂ ਸਾਲ ਚੜ੍ਹਿਆ ਜੀ, ਨਵੇਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ। ਤੇ ਨਾਲੇ ਅੱਜ ਸੰਗਰਾਂਦ ਦਾ ਦਿਹਾੜਾ ਤੇ ਨਾਲੇ ਹੈਗੀ ਅੱਜ ਹੋਲੀ ਜੀ, ਹੋਲਾ ਮਹੱਲਾ। ਤਾਂ ਕਰਕੇ ਸੰਗਤ ਦਾ ਬਹੁਤ ਜ਼ਿਆਦਾ ਇਕੱਠ ਆ। ਤਿਲ ਸਿੱਟਣ ਨੂੰ ਥਾਂ ਨਹੀਂ ਹੈਗਾ ਕਿਤੇ। ਚਲੋ ਜੀ, ਜਦੋਂ ਆਪਾਂ ਸਰਧਾ ਨਾਲ ਘਰ ਤੋਂ ਆਉਣੇ ਤਾਂ ਆਪਾਂ ਨੂੰ ਮਰਜ਼ਾਦਾ ਵਿੱਚ ਰਹਿ ਕੇ ਲਾਈਨ ਵਿੱਚ ਲੱਗ ਕੇ ਦੇਗ ਕਰਵਾ ਲੈਣੀ ਚਾਹੀਦੀ ਹੈ। ਇੱਥੇ ਬਹੁਤ ਸੁੱਖਾਂ ਵਾਰ ਆਉਂਦੀਆਂ ਨੇ, ਦੁਨੀਆ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਇਸ ਸਥਾਨ 'ਤੇ। ਗੁਰੂ ਗੋਬਿੰਦ ਸਿੰਘ ਜੀ ਨੇ ਔਸਰ ਝੋਟੀ ਨੂੰ ਚਬਾਇਆ ਸੀ ਇੱਥੇ ਅਤੇ ਨਾਲੇ ਮੁਗਲ ਰਾਜ ਦੀ ਜੜ ਪੱਟੀ ਸੀ ਇੱਥੇ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਨੇ। ਬਹੁਤ ਹੀ ਇਤਿਹਾਸਕ ਚੀਜ਼ਾਂ ਇਸ ਸਥਾਨ ਨਾਲ ਜੁੜੀਆਂ ਹੋਈਆਂ ਨੇ। ਨਾਲੇ ਸਾਹਿਬਜ਼ਾਦਿਆਂ ਦਾ ਸੁਨੇਹਾ ਦਿੱਤਾ ਸੀ ਇੱਥੇ। ਬਹੁਤ ਜ਼ਿਆਦਾ ਇਤਿਹਾਸ ਨਾਲ ਜੁੜਿਆ ਹੋਇਆ ਇਹ ਸਥਾਨ। ਲਓ ਜੀ, ਹੁਣ ਆਪਾਂ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਜਾ ਰਹੇ ਹਾਂ। ਸਾਰੇ ਵਾਹਿਗੁਰੂ ਦਾ ਜਾਪ ਕਰ ਰਹੇ ਨੇ।
ਬਹੁਤ ਹੀ ਸਰਧਾ ਭਾਵ ਨਾਲ ਸਾਰੀ ਸੰਗਤ ਮੱਥਾ ਟੇਕ ਰਹੀ ਹੈ। ਲਓ ਜੀ, ਤੁਸੀਂ ਵੀ ਕਰ ਲਓ ਦਰਸ਼ਨ ਮੇਲਾ। ਇੱਧਰ ਸਾਈਡ ਤੇ ਵੀ ਗੋਲਕ ਰੱਖਿਆ ਹੋਇਆ, ਜ਼ਿਆਦਾ ਭੀੜ ਹੋਣ ਕਾਰਨ ਸਾਈਡ ਤੇ ਵੀ ਲੋਕੀ ਮੱਥਾ ਟੇਕ ਰਹੇ ਨੇ। ਲਓ ਜੀ, ਕਰੋ ਦਰਸ਼ਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ। ਥੋੜ੍ਹਾ ਚਿਰ ਬਹਿ ਕੇ ਅਸੀਂ ਵਾਹਿਗੁਰੂ ਵਾਹਿਗੁਰੂ ਕੀਤਾ, ਰੱਬ ਰੱਬ। ਲੈ ਜੀ, ਹੁਣ ਅਸੀਂ ਇੱਥੇ ਪੰਜ ਇਸ਼ਨਾਨਾ ਕਰਾਂਗੇ। ਭੈਣਾਂ ਤਾਂ ਰੌਣਕ ਲਾ ਕੇ ਬਹਿ ਜਾਂਦੀਆਂ ਨੇ, ਪਾਣੀ ਦੀ ਬੋਤਲ ਨਾ ਭਰਨ ਲੱਗੀ, ਹੱਥ 'ਚ ਫੜ ਕੇ ਬਹਿ ਗਈ ਭੈਣ। ਮੈਨੂੰ ਪਾਸੇ ਹੋਣਾ ਪਿਆ, ਮੈਂ ਕਿਹਾ ਚੱਲ ਕੋਈ ਨਾ, ਕਾਹਨੂੰ ਮੈਂ ਕੁਛ ਕਹਿਣਾ ਵਿਚਾਰੀ ਨੂੰ। ਪਾਣੀ ਦੀ ਬੋਤਲ ਨੂੰ ਭਰ ਕੇ ਉੱਥੇ ਗੱਲਾਂ ਹੀ ਮਾਰੀ ਜਾਂਦੀ ਹੈ ਭੈਣ ਬੈਠੀ। ਲਓ ਜੀ, ਆਪਾਂ ਪੰਜ ਇਸ਼ਨਾਨਾ ਕਰ ਲਿਆ। ਸੰਗਤ ਦੇ ਦਰਸ਼ਨ ਕਰ ਲਓ ਤੁਸੀਂ ਵੀ ਘਰ ਬੈਠੇ। ਇੱਧਰ ਦੇਗ ਵਰਤਾਈ ਜਾ ਰਹੀ ਹੈ।
ਕਿਉਂਕਿ ਭੀੜ ਜ਼ਿਆਦਾ ਹੋਣ ਕਾਰਨ ਸਾਈਡ 'ਤੇ ਦੇਗ ਦਾ ਪ੍ਰਬੰਧ ਬਹੁਤ ਵਧੀਆ ਢੰਗ ਨਾਲ ਕੀਤਾ ਹੋਇਆ। ਅਤੇ ਜਦੋਂ ਮੈਂ ਵੀਡੀਓ ਐਡਿਟ ਕਰ ਰਹੀ ਹਾਂ, ਹੁਣ ਸਾਡੇ ਮੀਂਹ ਬਹੁਤ ਤੇਜ਼ੀ ਨਾਲ ਪੈਣ ਲੱਗ ਗਿਆ। ਤੁਹਾਨੂੰ ਆਵਾਜ਼ ਸੁਣਦੀ ਹੋਣੀ ਆ ਮੀਂਹ ਦੀ, ਬਹੁਤ ਤੇਜ਼ ਮੀਂਹ ਆ ਗਿਆ। ਲਓ ਜੀ, ਇੱਧਰ ਮੱਥਾ ਟੇਕ ਲਓ ਤੁਸੀਂ ਵੀ, ਦਰਸ਼ਨ ਦੀਦਾਰੇ ਕਰੋ। ਵਾਹਿਗੁਰੂ ਸਾਰੀ ਸੰਗਤ 'ਤੇ ਮਿਹਰ ਕਰੇ, ਸਾਰਿਆਂ 'ਤੇ ਸੁੱਖ ਸ਼ਾਂਤੀ ਰੱਖੇ। ਅਤੇ ਹੁਣ ਇੱਧਰ ਗੁਰਦੁਆਰਾ ਬਣਿਆ ਹੋਇਆ ਜੀ ਇੱਕ, ਜਿੱਥੇ ਮੁਗਲ ਰਾਜ ਦੀ ਜੜ੍ਹ ਪੁੱਟੀ ਸੀ ਅਤੇ ਨਾਲੇ ਲਾਲਾਂ ਦੀ ਖਬਰ ਦਿੱਤੀ ਸੀ ਇਸ ਸਥਾਨ 'ਤੇ। ਇੱਥੇ ਵੀ ਕਰ ਲਓ ਦਰਸ਼ਨ ਜੀ ਸਾਰੇ ਜਾਣੇ। ਅਤੇ ਆਏ ਉਸ ਸਥਾਨ ਜਿੱਥੇ ਬੈਠ ਕੇ ਮੁਗਲ ਰਾਜ ਦੀ ਜੜ੍ਹ ਪੁੱਟੀ ਸੀ। ਹੁਣ 5 ਮਿੰਟ ਅਸੀਂ ਇੱਥੇ ਵੀ ਬੈਠ ਕੇ ਰੱਬ ਦਾ ਨਾਮ ਲਵਾਂਗੇ। ਸੰਗਤ ਬੈਠੀ ਸਾਰੀ ਹਾਜ਼ਰੀ ਭਰ ਰਹੀ ਹੈ। ਹੁਣ ਆਪਾਂ ਅਗਲੇ ਗੁਰਦੁਆਰੇ ਜਾਂਦੇ ਹਾਂ ਜੀ ਮੱਥਾ ਟੇਕਣ। ਇੱਥੇ ਸਾਈਡ 'ਤੇ ਡੰਡੀ ਆ, ਇੱਥੋਂ ਦੀ ਲੰਘ ਜਾਂਦੇ ਆ। ਸਾਰੀ ਸੰਗਤ ਆ ਜਾ ਰਹੀ ਹੈ, ਆਪਾਂ ਵੀ ਜਾ ਰਹੇ ਹਾਂ।
ਇੱਥੇ ਪਾ ਰਹੀਆਂ ਨੇ ਬੀਬੀਆਂ ਘਰ। ਸਰਧਾ ਜੀ, ਧੰਨੇ ਭਗਤ ਨੇ ਪੱਥਰ ਚੋਂ ਰੱਬ ਕੱਢਿਆ ਸੀ ਭਗਵਾਨ, ਤੇ ਬੀਬੀਆਂ ਵੀ ਇੱਥੇ ਸਰਧਾ ਨਾਲ ਘਰ ਪਾ ਕੇ ਜਾਂਦੀਆਂ ਨੇ ਤੇ ਸੁੱਖਾਂ ਪੂਰੀਆਂ ਵੀ ਹੁੰਦੀਆਂ ਨੇ। ਇੱਧਰ ਕੀਲੀਆਂ ਗੱਡ ਰਹੀਆਂ ਨੇ ਬੀਬੀਆਂ ਡੰਗਰਾਂ ਵਾਸਤੇ। ਇੱਥੇ ਦੋ ਕੀਲੀਆਂ ਲੈ ਜਾਂਦਾ ਅਗਲਾ, ਚਾਰ ਚੜ੍ਹਾ ਜਾਂਦਾ ਜੀ। ਸਰਧਾ ਬਣੀ ਹੋਈ ਹੈ ਇਸ ਸਥਾਨ ਨਾਲ ਬਹੁਤ ਜ਼ਿਆਦਾ ਸਾਰਿਆਂ ਨੂੰ। ਹੁਣ ਲਓ ਜੀ, ਆਪਾਂ ਆਹ ਗੁਰਦੁਆਰੇ ਮੱਥਾ ਟੇਕਾਂਗੇ। ਤੇ ਕਰੋ ਦਰਸ਼ਨ ਤੁਸੀਂ ਵੀ। ਲਓ ਜੀ, ਅੱਜ ਮੈਂ ਸਾਰੇ ਗੁਰਦੁਆਰਿਆਂ ਵਿੱਚ ਮੱਥਾ ਟੇਕਦਿਆਂ ਦੀ ਵੀਡੀਓ ਬਣਾਈ ਹੈ। ਇੱਕ ਪਾਰਟ ਮੈਂ ਹੋਰ ਬਣਾਉਂਗੀ। ਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਜੇ ਮੈਂ ਇਕੱਠੀ ਬਣਾਉਂਦੀ। ਹੁਣ ਮੈਂ ਸਾਰੀਆਂ ਸੰਗਤ ਤੇ ਗੁਰਦੁਆਰਿਆਂ ਨੂੰ ਇਸ ਵੀਡੀਓ ਵਿੱਚ ਦਿਖਾ ਦਿੱਤਾ ਤੇ ਅਗਲੀ ਵੀਡੀਓ ਵਿੱਚ ਆਪਾਂ ਕਵੀਸਰੀ ਜਥੇ ਦਿਖਾਵਾਂਗੇ। ਤੁਸੀਂ ਵੀ ਟੇਕੋ ਮੱਥਾ ਜੀ, ਕਰੋ ਦਰਸ਼ਨ ਇਸ ਸਥਾਨ ਦੇ। ਇੱਥੇ ਸਾਰੇ ਦੁੱਖ ਦੂਰ ਹੁੰਦੇ ਆ। ਉਹ ਤੁਸੀਂ ਦਰਖਤ ਦੇਖ ਰਹੇ ਹੋ ਜਿਸ ਨਾਲ ਪੀਲੇ ਰੰਗ ਦਾ ਪਰਨਾ ਉਹ ਕੀਤਾ ਹੋਇਆ। ਇਸ ਤੇ ਬਹੁਤ ਆਸਥਾ ਸਾਰਿਆਂ ਦੀ ਜੁੜੀ ਹੋਈ। ਸਾਰੀ ਸੰਗਤ ਬੜੇ ਪ੍ਰੇਮ ਸਰਧਾ ਨਾਲ ਮੱਥਾ ਟੇਕ ਰਹੀ ਹੈ।